ਕੁੱਤੇ ਦੀ ਮੌਤ ਤੋਂ ਹੋਈ ਸੀ ਵਾਇਰਲ। ਪੁਲਿਸ ਨੇ ਸਖਤ ਐਕਸ਼ਨ ਲੈਂਦੇ ਹੋਏ ਕੀਤੀ ਕਾਰਵਾਈ। ਜ਼ਿਕਰਯੋਗ ਹੈ ਕਿ ਮੰਗਲਵਾਰ ਨੂੰ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋਈ ਸੀ, ਜਿਸ ਵਿੱਚ ਸਹਿਮ ਗਏ ਤੇ ਰੋਣ ਲੱਗ ਪਏ, ਜੋ ਕਿ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਹੀ ਤੇਜ਼ੀ ਨਾਲ ਵਾਇਰਲ ਹੋਈ। ਤੁਸੀਂ ਵੀ ਇੱਕ ਵਾਰ ਦੁਬਾਰਾ ਦੇਖੋ ਉਹ ਵੀਡੀਓ।
ਆ ਕੁੱਤਾ ਥੱਲੇ ਆ ਗਿਆ ਤੇ ਆ ਕੇ ਸਾਰਿਆਂ ਨੇ ਗੱਡੀ ਘੇਰ ਲਈ ਆ। ਨਿਆਣੇ ਆ ਬੰਦੇ ਆਏ ਆ ਮਗਰ ਬ- ਨਿਆਣੇ ਵਾਲੇ ਉਹਨੂੰ ਰੋਕਣ ਵਾਸਤੇ। ਕੁੱਤੇ ਦਾ ਫਿਕਰ ਹੈ ਇਹਨਾਂ ਨੂੰ, ਆਂਦੇ ਮਰ ਜਾਣ ਨਿਆਣੇ ਤੁਹਾਡੇ ਵੱਖਰੇ, ਸਾਨੂੰ ਨਿਆਣਾ ਦਾ ਨਹੀਂ, ਸਾਡਾ ਪੰਜਾਹ ਹਜ਼ਾਰ ਦਾ ਕੁੱਤਾ ਵਾ। ਨਾ ਰੋਕੋ ਤਾਂ ਕੋਈ ਨਹੀਂ। ਇੱਕ ਆ ਜਨਾਨੀ ਆ।
ਵੀਡੀਓ ਵਾਇਰਲ ਹੋਣ ਤੋਂ ਬਾਅਦ ਸਕੂਲ ਵਾਲਿਆਂ ਅਤੇ ਬੱਚਿਆਂ ਦੇ ਮਾਪੇ ਨੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਤਾਂ ਪੁਲਿਸ ਨੇ ਐਕਸ਼ਨ ਵਿੱਚ ਆਉਂਦੇ ਹੋਏ ਬੱਸ ਦੇ ਡਰਾਈਵਰ ਬਲਵਿੰਦਰ ਸਿੰਘ ਦੇ ਬਿਆਨਾਂ ਉੱਤੇ ਇੱਕ ਔਰਤ ਸਮੇਤ ਚਾਰ ਅਣਪਛਾਤੇ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰ ਲਿਆ। ਸਬੰਧਤ ਥਾਣਾ ਸ਼੍ਰੀ ਹਰਗੋਬਿੰਦਪੁਰ ਦੇ ਐਸਐਚਓ ਬਲਜੀਤ ਕੌਰ ਨੇ ਦੱਸਿਆ ਕਿ ਮਾਮਲੇ ਦੀ ਤਫਤੀਸ਼।
ਕੱਲ੍ਹ ਇੱਕ ਬਲਵਿੰਦਰ ਸਿੰਘ ਅਹ, ਨੇ ਸਾਨੂੰ, ਜਿਹੜਾ ਕਿ ਬੱਸ ਦਾ ਡਰਾਈਵਰ ਸੀ, ਜਿਹਨੇ ਸਾਨੂੰ ਇੱਕ ਕੰਪਲੇਂਟ ਦਿੱਤੀ ਹੋਈ ਸੀ, ਜਿਹੜਾ ਸਕੂਲ ਦੀ ਬੱਸ ਚਲਾ ਰਿਹਾ ਸੀ ਤੇ ਬੱਚਿਆਂ ਨੂੰ ਉਹ ਲੈ ਕੇ ਅਹ, ਆ ਰਿਹਾ ਸੀਗਾ ਤੇ ਇੱਕ ਔਲਖ ਪਿੰਡ ਦੇ ਵਿੱਚ ਹੀ ਉਹ ਬੰਦਾ ਖੜਾ ਸੀ ਜਿਹਦੇ ਕੁੱਤਾ ਕੋਲ ਸੀ ਉਹਦੇ ਕੋਲ, ਤੇ ਮੁੜ ਕੇ ਉਹ ਦੌੜ ਕੇ ਬੱਸ ਦੇ ਅੱਗੇ ਆ ਗਿਆ ਤੇ ਉਹ ਬੱਸ ਦੇ ਥੱਲੇ ਆਣ ਕੇ ਉਹਦੀ ਮੌਤ ਹੋ ਗਈ। ਤੇ ਉਸ ਤੋਂ ਬਾਅਦ ਉਹਨਾਂ ਦੀ ਆਪਸ ਵਿੱਚ ਝੜਪ ਹੋ ਗਈ। ਉਹਨਾਂ ਨੇ ਡਾਂਗਾ ਡੂੰਗਾ ਕੱਢ ਕੇ ਤੇ ਡਰਾਈਵਰ ਦੇ ਵਿੱਚ ਬੱਚੇ ਬੈਠੇ ਹੋਏ ਸੀ ਜਿਨ੍ਹਾਂ ਨੂੰ ਧਮਕਾਇਆ ਤੇ ਜਿਨ੍ਹਾਂ ਦੀ ਆਪਸ ਵਿੱਚ ਝੜਪ ਹੋਈ, ਤੇ ਜਿਹੜੀ ਕਿ ਹੁਣ ਅਸੀਂ ਉਹਦੀ ਕਾਰਵਾਈ ਕਰ ਦਿੱਤੀ ਹੈਗੀ। ਐਫ ਆਈ ਆਰ ਅਠਾਰਾਂ ਬਟਾ ਤੇਈ ਜਿਹੜੀ ਆ ਅਸੀਂ ਇਹ ਕੀਤੀ ਹੈਗੀ ਤੇ ਚਾਰ ਦੋਸ਼ੀ ਜਿਹੜੇ ਹੈਗੇ ਆ ਇਹ ਉਹਨਾਂ ਤੇ ਕੇਸ ਰਜਿਸਟਰ ਕੀਤਾ ਤੇ ਉਹਨਾਂ ਦੀ ਭਾਲ ਜਾਰੀ ਹੈ।
ਬਟਾਲਾ ਤੋਂ ਚੰਡੀਗੜ੍ਹ।